2200 ਨਾ 100 ਵਾਲਾ 2300 ਹੀ ਆ ਮੇਰੇ ਕੋਲ ਤਾਂ।
ਤੇ ਚੱਲ ਦੂਜੇ ਫੇਰ ਦੇ।
ਇਹਦਾ ਮੈਂ ਦੇ ਦੇਣਾ।
ਨਹੀਂ ਨਹੀਂ, ਤੂੰ ਵੱਧ ਨਹੀਂ ਲੈਣਾ ਪ੍ਰਧਾਨ, ਢਿੱਲਾ ਬੱਕਰਾ ਯਾਰ।
ਇਧਰ ਆ ਬੰਦਾ।
ਆ ਉਰੇ ਉਰੇ ਦਾ ਦਿੱਤਾ ਯਾਰ, ਹੱਦ ਹੋ ਗਈ ਯਾਰ।
ਕਰਦਾ ਦੇ ਦੇ ਹੋ ਗਈ ਸਾਡੇ ਪਾਸ।
ਆ ਬੰਦਾ ਲੈਣਾ ਫੜਾਓ ਯਾਰ, ਆ ਲੈ।
2300 ਰੁਪਇਆ ਲਿਖਾਈ ਆਪੋ ਆਪਣੀ।
ਓਏ ਬਾਈ, ਆ ਫੜ, ਆ ਫੜ, ਆ ਫੜ, ਓਏ ਫੜ ਤੂੰ ਯਾਰ।
ਆ ਲੈ।
ਉਹ ਜਾ ਯਾਰ, ਮੋੜੀ ਮੈਂ।
ਨਹੀਂ ਢਿੱਲਾ ਬੱਕਰਾ ਤੇਰਾ,
ਨਹੀਂ, ਠੀਕ ਆ, ਤੂੰ ਖੜਾ
ਢਿੱਲਾ ਬੱਕਰਾ ਤੇਰਾ।
ਓਏ 2200 ਰੁਪਿਆ ਲਿਖਾਈ ਆਪ ਆਪਣੀ ਆ, 2300 ਰੁਪਿਆ।
ਤੁਸੀਂ ਫੜ ਲਓ। ਇੱਕ ਮਿੰਟ ਠਹਿਰ ਜਾਓ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਓ। ਆਪਾਂ ਸਾਨੂੰ ਵੀਡੀਓ ਬਣਾਉਣ ਲੱਗ ਗਏ, ਇਹਦੇ 'ਚ ਆਪਾਂ ਬੋਲਾਂਗੇ ਬਾਹਰ। ਆਪਣਾ ਕੀ ਨਾਮ ਪੂਰਾ ਸਭ
ਬਿੱਟੂ ਬਾਜਵਾ ਜੀ।
ਨਹੀਂ ਨਹੀਂ ਬਾਈ, 2300 ਰੁਪਿਆ ਲਿਖਾਈ
ਤੇ ਬੱਬੂ
ਸੁਨਾਲੀ ਭੈਣ
ਤੁਸੀਂ ਕਰਾਉਣੀ ਆ, ਤੁਸੀਂ ਕਰਾਉਣੀ ਲਿਖਾਈ।
ਬਰਾੜ ਜੀ। ਹਾਂਜੀ। ਤੇ
2500 ਰੁਪਇਆ ਲਿਖਾਈ ਕਰਾਓ ਬਈ।
ਇੱਥੇ ਅੱਗੇ 2500 ਐਵੇਂ ਕਿਹੜਾ ਕੋਈ ਗੱਲ ਨਾ ਭਰਾਵਾ।
ਹੋਰ
ਨਹੀਂ ਨਹੀਂ ਯਾਰ, ਉਹ ਰਹਿਣ ਦੇ ਯਾਰ।
ਉਹ ਲੱਗ ਇੱਕ ਮਿੰਟ ਖੜ ਜਾ, ਮੈਨੂੰ
ਵਾਹ, ਹੋ ਗਿਆ ਬਸ। ਤੇ ਜਿਹੜੇ ਤੋਂ ਫਾਇਦਾ ਫਾਇਦਾ
ਉਹ ਬਾਤ
ਫੜਾ ਦੇ ਯਾਰ, ਹੱਦ ਹੋ ਗਈ ਯਾਰ।
ਓ ਇੱਕ ਮਿੰਟ, ਇੱਕ ਮਿੰਟ ਠਹਿਰ ਜਾਓ।
2500 ਕਰਾ ਦੇ ਬਾਈ, ਬਾਈ 2500 ਕਰਾ ਦੇ।
ਉਹ ਨਹੀਂ ਭਰਾਵਾ,
ਉਹ 2300 ਫੜਾ ਦੇ, ਆ ਲੈ।
ਤੁਸੀਂ ਫੜੋ ਆਲੇ,
2500 ਕਰਾ ਦੇ ਬੱਬੀ ਯਾਰ
ਉਹ ਨਹੀਂ ਬਾਪ
ਫੜੋ ਫੜੋ।
ਉਹ 2300 ਰੁਪਏ ਦੇ ਹੋ ਗਿਆ ਯਾਰ।
ਹੈ ਨਹੀਂ ਮੰਨਦਾ।
ਕਿੰਨੇ ਚ ਹੋ ਗਿਆ ਬੱਬੀ, ਕਿੰਨੇ ਚ ਹੋ ਗਿਆ?
ਉਹ 2300 ਚ ਹੋ ਗਿਆ, 2300 ਚ ਬਾਈ।
2300 ਚ
2300 ਚ ਕਿਹੜੇ ਬਾਈ ਨੇ ਲਿਆ?
ਆ ਬਾਈ ਸੀਰੀਅਲ ਲਿਆ।
ਆ ਬੱਬੀ ਬਰਾੜ ਜੀ,
ਤੇ ਵੇਚਿਆ?
ਲਿਖਾਈ ਇਹਨੇ ਕਰਾਉਣੀ ਆ।
ਜਿਹੜੇ ਮੇਲੇ ਦੇ ਮਾਲਕ ਆ, ਸੌਦਾ ਕਰਾਉਣ ਲੱਗੇ ਆ ਬੱਕਰੀ ਦਾ ਜੀ।
ਲਿਖਾਈ ਵੇਚਣ ਵਾਲੇ ਦੀ।
ਇਹ ਬੱਕਰਾ
ਲਿਖਾਈ ਦੋਨਾਂ ਆ ਲੈ।
ਲੈ ਵੇਚਣ ਵਾਲੇ ਦੀ ਲਿਖਾਈ
ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ।
ਲਓ ਜੀ, ਬਰਗਾੜੀ ਬੱਕਰਾ ਮੰਡੀ ਤੇ
ਬਰਾੜ ਜੀ, ਕਿੰਨੇ ਦਾ ਹੋਇਆ ਸੌਦਾ?
ਬਾਈ 2300 ਦਾ ਕਰਾਤਾ ਬਾਈ ਨੇ।
ਸੌਦਾ ਹੋਇਆ ਬੱਚੇ ਦਾ
2300 ਦਾ।
2300 ਦਾ ਹੋ ਗਿਆ ਸੌਦਾ ਬਾਈ
2300
ਇਹਨਾਂ ਨੇ ਲਿਆ।
ਜੀ, ਠੀਕ ਆ।
ਦਾ।
ਤੁਹਾਡਾ ਨਾਂ ਕੀ ਆ?
ਲਿਖਾਈ ਆਪੋ ਆਪਣੀ ਆ।
ਲਿਆ ਜੀ ਬਾਂਦਰ ਨੋਟ।
ਆ ਬੱਕਰਾ ਬਾਈ, ਲੈ ਵੀ ਤੁਸੀਂ ਦੇਖ ਸਕਦੇ ਹੋ, ਸੀਰੇ ਵਾਂਦਰ ਵਾਲੇ ਨੂੰ ਦਵਾਇਆ ਬਈ ਆ ਬੱਕਰਾ 2300 ਦਾ।
ਆਪਣਾ ਨਾਮ ਹੀਰਾ। ਕਿੰਨੇ ਦਾ ਖਰੀਦਿਆ ਬੱਕਰਾ ਤੁਸੀਂ?
2300 ਦਾ ਬਾਈ।
ਵੇਚਣ ਵਾਲੇ ਬਾਈ ਦਾ ਨਾਮ ਕੀ ਆ?
ਲਿਖਾਈ ਆਪੋ ਆਪਣੀ ਆ। ਬਰਗਾੜੀ ਬੱਕਰਾ ਮੰਡੀ ਦੇ ਚੰਗੇ ਸੌਦੇ ਹੁੰਦੇ ਨੇ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ, ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਬਾਈ।
ਕੀ ਨਾਮ ਆਪਣਾ ਸੋਹਣਾ? ਨਿਆਮੀ ਵਾਲੇ।
ਯਾਰ ਮੰਨ ਵੇ।
ਜੈ ਜੇ ਕਰਦੇ ਹੀ ਆ।
ਨਹੀਂ ਨਹੀਂ, ਆਪਾਂ ਧੱਕਾ ਨਹੀਂ ਕਰਦੇ ਕਿਸੇ ਬੰਦੇ ਨਾਲ, ਸਾਰਿਆਂ ਨੂੰ ਪਤਾ ਹੀ ਹੈ।
ਨਹੀਂ, ਜੈ ਜੇ ਕਰਦੇ।
ਮਤਲਬ ਜਮਾ ਤੋਲ ਹੀ ਦੇ ਹੁਣ, ਮੈਨੂੰ ਕਹਿਣਾ ਨਾ ਪਵੇ।
ਬੰਦਾ ਆਪਣਾ ਖਾਸ।
ਚੁੱਪ ਕਰਕੇ ਕੀ ਮੁੱਲ ਕੀਤਾ ਮਾਲੀ?
ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਜੇ ਮੱਥਾ ਮਰੋ ਫਿਰ 5500 ਦਾ ਹੈ ਬਈ, ਮੈਂ ਕਿਹਾ 5000 ਦਾ ਦੇਵਾਂਗੇ ਆਪਾਂ, ਗੱਲ ਹੀ ਨਹੀਂ ਉਨੀ ਕਰੀਏ।
ਪਾਠਾ ਕੇ ਬੱਕਰਾ?
ਬੱਕਰਾ ਹੈ ਜੀ।
ਲੈ ਵੀ ਆ ਬੱਕਰਾ ਕਹਿੰਦਾ ਮੱਥਾ ਨਹੀਂ ਮਰਾਉਣਾ, 5000।
ਪੱਠ ਪੱਠ
ਰੱਬ ਨੂੰ ਮੰਨ ਕੇ 4000 ਦਾ ਹੋਰ ਦੱਸ।
ਉਹ ਠੀਕ ਆ, ਹੁਣ ਤਾਂ ਜਾਇਆ ਯਾਰ।
ਆਪਾਂ ਕਿੰਨੇ ਕਿੰਨੇ ਪੈਸੇ ਲਾਉਣੇ ਬੱਕਰਿਆਂ ਦੇ?
ਓਏ ਉੱਥੇ ਹੋਊਗਾ।
ਆਪਾਂ ਕਿੰਨੇ ਕਿੰਨੇ ਪੈਸੇ ਲਾਉਣੇ ਕਿਆਰੇ ਬੱਕਰਿਆਂ ਤੇ?
ਯਾਰ ਬਾਈ ਨੇ ਇੱਕ ਸੁੱਖ ਦੇਣੀ ਆ ਵਿਚਾਰ ਨੂੰ ਸਾਡਾ।
ਉਹਨਾਂ ਨੂੰ ਵੀ ਪਤਾ, ਤਾਂ ਹੀ ਤਾਂ ਕਹਿੰਦੇ 6500 ਮੰਗਦੇ, 1 ਲੱਖ ਜਾਂ 6500 6000।
ਮਾਲੀ ਵੈਸੇ ਬਾਜਵੇ ਨੇ ਪੈਸੇ ਕੱਚੇ ਨਹੀਂ ਲਾਏ।
ਨਹੀਂ, ਕੱਚੇ ਨਹੀਂ ਲਏ, ਆਪਣਾ ਉੱਚਾ ਖਰੀਦਿਆ ਹੋਇਆ ਜੀ।
ਉਹ ਚੱਲ ਉੱਥੇ ਕਰਦੇ ਹੀ ਆ।
ਆ ਲੈ ਫੜ।
ਹੁਣ
ਆ ਤਕਾਰ ਫਿਰ ਹੁਣ ਮੁੜਨਾ ਨਹੀਂ, ਤੈਨੂੰ ਦੱਸਤਾ।
4500 ਦਾ ਹੋ ਗਿਆ ਬਾਹਲਾ ਬਤਾਓ।
ਬਸ ਕਰੋ
ਚੱਲ ਕਰਕੇ
ਚੱਲ ਠੀਕ ਆ ਯਾਰ,
ਕਰੋ ਲਿਖਾਈ,
ਫੜਾ ਦੇ।
ਠੀਕ ਆ ਯਾਰ ਬਲੀ।
ਕਰੋ ਕਰੋ।
ਚੱਕ ਬਈ ਹੋਰ ਚੱਕ।
ਕਿੰਨੇ ਕਿੰਨੇ ਮੰਗੇ ਸੀ ਬਾਈ?
ਪੰਜ ਕਹੇ 45 ਦਾ ਕਰਾਤਾ ਜੀ।
5500 ਮੰਗਿਆ ਸੀ, ਮੈਂ ਕਿਹਾ ਮੱਥਾ ਨਾਲ ਪੰਜ
ਲੈ ਵੀ
ਨਹੀਂ
ਮੰਗਿਆ ਮੈਂ।
ਪੰਜ ਮੰਗਾਈ 4500 ਦਾ।
ਬੰਦੇ ਯਾਰ ਆਪਣੇ ਮੂੰਹ ਮੱਥੇ ਵਾਲੇ ਬੰਦੇ ਆ।
ਨਹੀਂ ਨਹੀਂ,
ਲਿਖਾਈ ਆਪੋ ਆਪਣੀ ਕਰਾ ਦੀ ਬਾਜਵਾ ਸਾਹਿਬ।
ਖੜ ਜਾ, ਖੜ ਜਾ, ਦੁਬਾਰਾ ਫੜਾ।
ਠੀਕ ਹੈ।
ਠੀਕ ਆ, ਨਹੀਂ ਸੌਦਾ ਠੀਕ ਆ, ਨਹੀਂ ਆਪਾਂ ਲੈ ਲਾਂਗੇ, ਪੈੜ ਲੈ ਲਾਂਗੇ ਆਪਾਂ।
ਹਾਂਜੀ
ਬਾਈ ਜੀ, ਕਿਹੜਾ ਪਿੰਡ ਸੀ ਆਪਣਾ?
ਚੀਦਾ ਪਿੰਡ ਆ ਬਈ।
ਚੀਦਾ ਪਿੰਡ ਤੋਂ ਆਏ ਸੀ ਬਾਈ, ਠੀਕ ਆ। ਤੇ ਤੁਸੀਂ ਦੇਖ ਸਕਦੇ ਹੋ ਬਰਗਾੜੀ ਬੱਕਰਾ ਮੰਡੀ ਤੇ ਹਰ ਐਤਵਾਰ ਲੱਗਦੀ ਆ। ਮਾਲੀ ਤੋਂ ਖਰੀਦਿਆ ਆ 4500 ਦਾ।
ਹਾਂਜੀ,
ਸੁੱਖ ਦੇਣੀ ਆ ਬਾਬੇ ਨੇ ਬੱਕਰਾ।
ਤੇ ਆ ਬੱਕਰੇ ਦੀ 4500 ਦਾ ਸੌਦਾ ਹੋ ਗਿਆ ਜੀ।
ਬਰਗਾੜੀ ਨਿਆਮੇ ਵਾਲਾ ਰੋਡ। ਤਿੰਨ 4 ਆ ਲਓ ਜੀ 4500 ਰੁਪਏ।
ਆ ਬੱਕਰੇ ਦਾ
ਠੀਕ ਹੈ ਜੀ।
4500 ਰੁਪਇਆ ਬਾਈਆਂ ਨੇ ਦੇਤਾ।
4500 ਦਾ।
ਹਾਂਜੀ।
ਬਾਈ ਜੀ ਬਿੱਟੂ ਬਾਜਵਾ,
ਠੀਕ ਹੈ।
ਹਾਂਜੀ ਬਾਜਵਾ ਜੀ।
ਲੈ ਵੀ ਬਾਜਵਾ ਸਾਹਿਬ ਨੇ ਸੌਦਾ ਕਰਾਇਆ ਸੀਗਾ, ਮਾਲੀ ਤੋਂ ਬੱਕਰਾ ਲਿਆ ਆਹਾ।
ਬਿੱਟੂ ਬਾਜਵਾ ਜੀ ਨੇ ਸੌਦਾ ਕਰਾਇਆ। ਕੋਈ ਦਲਾਲੀ ਨਹੀਂ ਲੈਂਦੇ ਇਹ, ਅੱਜ ਕੱਲ੍ਹ ਇੱਥੇ ਆਪਣਾ ਹੈਲਪ ਹੀ ਕਰਦੇ ਆ ਬਾਈਆਂ ਦੀ, ਬੱਬੀ ਬਰਾੜ ਵਰਗਿਆਂ ਦੀ।
ਨਹੀਂ ਲੈਣਾ, ਲੈਣਾ ਨਹੀਂ, ਆਪਣੇ ਬੰਦਾ ਯਾਰ, ਆਪਣੇ ਬੰਦਾ ਲੈਣਾ।
ਅਸੀਂ ਬਾਈ ਪਿੱਛੇ ਆ, ਨਹੀਂ
ਲੈ ਲੈਣਾ
ਨਹੀਂ ਲੈਣਾ।
ਲੈਣਾ।
ਲਿਆ ਵੀ
ਆ ਚੱਕ ਲਈ ਬੱਕਰਾ।
5000 ਲਾਇਆ, ਲਿਖਾਈ ਮੈਂ ਕਹਿੰਦਾ ਸੀਗਾ,
ਹਾਂ, 5200 ਚ ਪੈਂਦਾ ਸੀ।
ਕਹਿੰਦਾ ਸੀ ਮੈਂ 52 ਤੋਂ
ਉਰੇ ਆ ਜੂਪੇ, ਜੂਪੇ ਉਰੇ ਆ, ਇੱਧਰ ਸਾਹਮਣੇ।
ਹਾਂ,
ਇਹਨਾਂ ਦਾ ਕਹਿਦਾ ਇਹਨੂੰ ਜੂਪੇ ਨੂੰ
ਛੱਡ ਦੇ ਯਾਰ, ਉਧਰ ਜਾਣ ਦੇ।
ਇਹ ਅੱਡ ਹੁਣ
5000 ਰੁਪਏ ਲਿਖਾਈ ਮੈਂ ਕਹਿੰਦਾ ਸੀ ਇਹਨੂੰ, ਹੁਣ ਇਹਨੂੰ ਕਹ ਪਰ ਇਹਨੂੰ ਕਰ ਮੂੰਹ।
ਉਧਰ ਹੋ ਕੇ ਖੜ।
ਮੈਂ ਇਹਨੂੰ ਪੁੱਛਦਾ ਨਹੀਂ।
ਬਾਈ ਨੂੰ ਤਾਂ ਇੱਧਰ ਸੱਦ ਲੈਨੇ ਆ। ਵੱਡੇ ਬਾਈ ਆ ਜਾ ਇੱਧਰ।
ਪਹਿਲੀ ਵਾਰ ਮੰਡੀ ਤੇ ਆਏ ਆਪਾਂ ਤੇ ਮੰਡੀ ਐਂ ਚੱਲਣੀ ਆ ਇਹ। ਇੱਕ ਨਾਲ ਤੋਂ 5.5 ਦਾ ਆਉਣ ਦੇ ਬਾਹਲਾ ਕਸ਼ਟ ਨਾ
ਮੈਂ ਹੋ ਗਿਆ ਯਾਰ।
6000 ਦਾ ਇਹਦੇ ਹੱਥ ਬਾਈ, ਹੱਥ 6 ਦਾ ਬਾਈ ਹੱਥ,
5.5 ਦਾ 5.5 ਦਾ।
ਬਾ ਠੀਕ ਆ, ਰੱਖ ਲੈ ਸਾਡੇ ਬੰਦੇ ਯਾਰ, ਰੱਖ ਰੱਖ
ਓਏ ਰੱਖ ਲੈ ਓ ਬਾਜਵਾ ਸਾਹਿਬ। ਨਹੀਂ ਨਹੀਂ,
ਲਿਖਾਈ ਲਿਖਾਈ ਕਰਾ ਦੇ।
ਨਹੀਂ, ਲਿਖਾਈ ਆਪਾਂ ਆਪਣੀ ਆ, ਲਿਖਾਈ ਆਪਾਂ ਆਪਣੀ ਆ।
ਬਾਈ ਦਾ ਆਖਿਆ ਨਹੀਂ
ਉਹ ਨਹੀਂ ਗਾ, ਉਹ ਵਜਣ ਦਾ ਬੱਕਰਾ।
ਆਖਿਆ ਨਹੀਂ ਮੋੜਿਆ।
ਓ ਫੜਾ ਦੇ ਯਾਰ।
ਫਿਰ ਫੜ ਯਾਰ, ਲੈ
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ, 2 ਮਿੰਟ ਖੜ ਜਾ। ਨਜ਼ਾਰੇ ਨਾ ਕਰਾਂਗਾ, ਬਚਾਲੇ ਕਰ ਮਾੜਾ। ਬਾਈ ਖੁੱਲਾ ਕਰ ਦਾਇਰਾ ਕਰ, ਖੁੱਲਾ ਬਣਾ ਮੇਰੇ ਭਰਾ। ਪਿੰਡ ਕਿਹੜਾ ਆਪਣਾ?
ਕਹਿੰਦੇ ਫੜੋ ਆਪਣੀ
ਬਰਗਾੜੀ ਪਿੰਡ ਆ।
ਲਈ ਬਾਈ ਦਾ ਪਿੰਡ ਬਰਗਾੜੀ ਆ।
ਤੇ ਘੁੱਟ ਕੇ ਜੇਬ ਚ ਪਾ ਲਾ,
ਚੁੱਪ,
ਪਾਲੇ ਚੁੱਪੇ ਕੋਈ ਨਹੀਂ।
ਲਿਖਾਈ ਉਹ ਕਰਾ ਦੇਣਗੇ। ਚੱਕ ਲਾ ਲਿਖਾ ਚੱਕ
5.5 ਨੂੰ ਕੱਪ ਪਾ ਦੇ, ਠੀਕ ਆ।
ਬਸ ਠੀਕ ਆ। ਲੈ ਵੀ ਮਾੜਾ ਜਿਹਾ ਰੋਕ ਲਈ ਯਾਰ।
ਗਿਣਦੇ ਪੂਰੀ ਗਿਣਦੇ।
ਲੈ ਵੀ ਆ ਬੱਕਰੇ ਦਾ ਸੌਦਾ ਕਰਾਦਾ 5000 ਚ, ਲਿਖਾਈ ਵੀ ਬਾਈ ਹੋਰੀ ਕਰਾਉਣਗੇ।
ਪਾਲੇ ਪਾਲੇ ਬਾਈ ਪਾਲੇ।
500 ਫੜਾਤਾ ਤੈਨੂੰ ਬਾਈ।
ਕੋਈ ਦਲਾਲੀ ਨਹੀਂ,
ਹਾਂ ਵੀਡੀਓ ਬਣਾ ਦੇ।
ਹਾਂ
ਕੋਈ ਨਹੀਂ, ਫਰੀ ਸੌਦਾ 1 ਰੁਪਿਆ ਵੀ ਲੈਣਾ ਕਿਸੇ ਤੋਂ।
ਠੀਕ ਹੈ ਜੀ, ਪੈਸੇ ਗਿਣਾ ਦੀ ਬਸ,
ਕਹਿਰਾ ਹੀ ਕਹਿਰਾ ਕਹਿਰਾ।
ਜਮਾਂ ਤਸੱਲੀ ਵਾਲਾ, ਜਮਾਂ ਤਸੱਲੀ ਵਾਲਾ।
5,500 ਰੁਪਏ ਦੇਤਾ ਬਈ।
5.5।
ਪੈਸੇ ਗਿਣ ਲਾ ਬਾਈ ਇੱਕ ਵਾਰੀ।
ਪੈਸੇ ਕਿੰਨਾ? ਇੱਕ
ਫੇਰ ਨਾ ਆਖੀ 100 ਦਾ ਇੱਕ।
ਸਹੀ ਆ ਬਾਈ?
ਲਿਖਾਈ ਉਹਨਾਂ ਦੀ ਬਾਈ, ਲਿਖ ਦੋ ਬਾਈ।
ਧੰਨਵਾਦ ਆ, ਧੰਨਵਾਦ ਆ ਬਾਈ ਜੀ ਦਾ।
ਠੀਕ ਹੈ,
ਆਪਣੇ ਛੋਟੇ ਜਿਹੇ ਸੱਦੇ ਤੇ ਮੱਲਣ ਪਿੰਡ ਛੱਡ ਕੇ,
ਬੱਕਰਾ ਲਿਆ ਉਰੇ।
ਠੀਕ ਹੈ,
ਮੱਲਣ ਆਪਦੇ ਪਿੰਡ ਤੋਂ ਆਉਣ ਸਾਰ ਪਹਿਲਾਂ ਹੀ ਸੌਦਾ ਵੇਚਿਆ ਦਾ ਪੁੱਛ ਲਓ।
ਠੀਕ ਹੈ ਜੀ। ਲਿਖਾ
ਬਾਈ ਜੀ ਕੋਈ ਦਲਾਲੀ, ਕੋਈ ਰੁਪਿਆ ਵੱਧ ਘੱਟ?
ਨਾ ਜੀ ਕੋਈ ਨੀ। ਆਪਣੇ ਬੰਦੇ ਲਿਆ ਜੀ, ਭਲਾ ਘੱਟ ਭਾਵੇਂ ਵੱਧ, ਕਿਵੇਂ ਲਾ ਲਾ ਹਿਸਾਬ।
ਬਸ ਠੀਕ ਹੈ,
ਬਾਈ ਜੀ ਆਪਣਾ ਕਿਹੜਾ ਪਿੰਡ ਸੀਗਾ ਜੀ?
ਆਪਣਾ ਪਿੰਡ ਬਰਗਾੜੀ ਹੈ।
ਬਰਗਾੜੀ ਹੈ ਜੀ। ਲੈ ਵੀ ਬਾਈ ਬਰਗਾੜੀ ਤੋਂ ਹੀ ਸੀਗੇ। ਇਹਨਾਂ ਨੂੰ ਕਾਲਾ ਬੱਕਰਾ ਕਹਿਰਾ ਇਹ ਦਵਾਤਾ 5500 ਚ ਤੇ 5700 ਜੀ ਪੈ ਗਿਆ ਬਾਈ ਹੋਰਾਂ ਨੇ ਲਿਖਾਈ। ਤੇ ਯੂਪਾ ਬਾਈ ਆਇਆ ਸੀ ਆਪਣਾ ਮੱਲਾਂ ਤੋਂ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਆਪਣੇ ਭਰਾ ਆਪਣੇ ਨਾਲ ਜੁੜੇ ਆ। ਤੁਸੀਂ ਵੀ ਪਹੁੰਚੋ ਕਰੋ ਹਰ ਐਤਵਾਰ ਪਿੰਡ ਬਰਗਾੜੀ ਬੱਕਰਾ ਮੰਡੀ। ਨਹੀਂ ਨਹੀਂ ਬਾਈ ਜੀ ਇੱਧਰ ਕਿੱਧਰ ਉੱਧਰ ਜਾ ਜਿਹਦਾ ਬੱਕਰਾ।
ਮਾਰਾਂਗੇ ਕੰਜਰ।
ਹਾਂ
2 3 4 5 6 7, ਐਸੇ ਕੰਮ ਨੂੰ ਫਿਰਦੇ ਸੀ ਤੜਕੇ 8।
8। ਓ ਯਾਰ ਲਿਖਾਈ ਨਹੀਂ।
ਚਲੋ ਦੇ ਓ ਚੱਲ ਬਸ ਹੁਣ ਸਾਰਾ ਕੁਛ।
ਓ ਯਾਰ ਕਹਿੰਦੀ ਉਹ
ਬਹੁਤ ਜਾਇਜ਼ ਕੰਮ ਹੈ, ਜਾਇਜ਼।
ਲੈ ਮੈਂ ਦੇ ਦੂੰਗਾ ਲੱਗ ਬਾਜਵਾ ਸਾਹਿਬ।
ਲਿਖਾਈ ਤਾਂ ਨਾਲ।
ਬਾਜਵਾ, ਲੈ ਵੀ ਆਹ ਬਰਬਰੀ ਦਾ ਸੌਦਾ ਹੋਇਆ 8000 ਦੇ ਵਿੱਚ। ਬਾਜਵਾ ਸਾਹਿਬ, ਕਿਵੇਂ ਕਰਵਾਦਾ ਸੌਦਾ?
ਇਹ 8000 ਦਾ ਕਰਦਾ ਬਾਈ ਜੀ।
8000 ਦਾ ਲਿਖਾਈ?
ਉਹ ਲਿਖਾਈ ਤਾਂ ਰੱਬ ਤੇ ਬਾਕੀ ਮੇਰੇ ਅੱਗੇ ਹੀ ਆ ਵੀ।
ਚੱਲ ਠੀਕ ਆ। ਕਿਹਨੇ ਖਰੀਦਿਆ ਇਹ ਬੱਕਰਾ? ਜਿੰਦੇ ਨੇ?
ਜਿੰਦੇ ਨੇ ਲਿਆ ਜੀ।
ਲੈ ਵੀ ਜਿੰਦੇ, ਜਿੰਦੇ ਪਿੰਡ ਕਿਹੜਾ ਆਪਣਾ? ਝੱਖੜ ਵਾਲਾ। ਝੱਖੜ ਵਾਲਾ ਬਾਈ ਦਾ ਪਿੰਡ ਝੱਖੜ ਵਾਲਾ। ਇਹਨੂੰ ਆਹ ਬਰਬਰੀ ਦੇਤਾ, ਤੁਸੀਂ ਦੇਖ ਸਕਦੇ ਹੋ। ਹਾਂ, ਖਾਰੇ ਤੋਂ ਆਇਆ ਸੀ ਬਾਈ ਪਰਵਿੰਦਰ, ਠੀਕ ਆ। ਬਾਕੀ ਮੰਡੀ ਵੀ ਲਵਾਉਂਦਾ ਹਰ ਮੰਗਲਵਾਰ ਦੀ ਹੈ ਬਾਈ। ਤੇ ਇਹਦਾ ਬੱਕਰਾ ਸੀਗਾ ਤੇ ਜਿੰਦੇ ਨੂੰ ਦਿੱਤਾ 8000 ਦਾ, ਲਿਖਾਈ ਆਪੋ ਆਪਣੀ ਕਰਤੀ ਬਰਗਾੜੀ ਬੱਕਰਾ ਮੰਡੀ ਤੇ, ਜਿਹੜੀ ਹਰ ਐਤਵਾਰ ਲੱਗਦੀ ਹੈ। ਠੀਕ ਹੈ ਬਾਈ।
ਓਕੇ ਜੀ, ਧੰਨਵਾਦ ਜੀ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਵੀਡੀਓ ਬਣਾ ਕੇ ਮੁੰਡੇ ਕੋਲ।
ਲੈ ਵੀ ਬਾਜਵਾ ਸਾਹਿਬ ਨੇ ਸੌਦਾ ਕਰਾਇਆ। ਆਹ ਪੱਠ ਦਾ ਕਰਾਇਆ?
ਹਾਂਜੀ, ਹਾਂਜੀ।
ਲੈ ਵੀ ਦੋਸਤੋ, ਆਹ ਪੱਠ ਦਾ ਸੌਦਾ ਕਰਾਇਆ। ਬਾਜਵਾ ਸਾਹਿਬ, ਕਿਵੇਂ ਕਰਾਤਾ ਸੌਦਾ?
ਤੇ 5000 ਦਾ ਕਰਾਦਾ ਪੂਰੇ ਦਾ।
ਪੂਰੇ 5000 ਦਾ?
ਭਾਈ ਆਪੋ ਆਪਣੀ ਜੀ।
ਲਿਖਾਈ ਆਪੋ ਆਪਣੀ। ਕਿਹਨੇ ਖਰੀਦੀ ਆ?
ਇਹ ਬਾਈ ਜਿੰਦੇ ਨੇ।
ਕੀਤੋਂ ਖਰੀਦੀ ਆ ਬਾਈ?
ਆਹ ਬਾਈ ਤੋਂ।
ਕਿਹੜਾ ਪਿੰਡ ਸੀ ਬਾਈ? ਬਰਗਾੜੀ। ਠੀਕ ਹੈ, ਲੈ ਵੀ ਬਾਈ ਜਿੰਦੇ ਤੋਂ ਖਰੀਦੀ ਆ। ਪੈਸੇ ਗਿਣਾ ਦੇ ਬਾਈ।
ਪੈਸੇ ਦਿੱਤੇ ਜੀ।
ਲਿਖਾਈ ਆਪੋ ਆਪਣੀ ਕੀ? ਠੀਕ ਹੈ। ਲੈ ਵੀ ਦੋਸਤੋ, ਆ ਬਹੁਤ ਚੰਗੇ ਸੌਦੇ ਹੁੰਦੇ ਨੇ ਦੋਸਤੋ ਪਿੰਡ ਬਰਗਾੜੀ ਬੱਕਰਾ ਮੰਡੀ ਦੇ। ਹਰ ਐਤਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ, ਤੁਸੀਂ ਜ਼ਰੂਰ ਪਹੁੰਚਿਆ ਕਰਨਾ। ਠੀਕ ਹੈ ਬਾਈ।